ਲੋਕਾਂ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ।
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਧੰਨਵਾਦ। ਲੋਕਾਂ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ।
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਧੰਨਵਾਦ। ਲੋਕਾਂ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ।
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਧੰਨਵਾਦ। ਲੋਕਾਂ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ।
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਧੰਨਵਾਦ। ਲੋਕਾਂ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ।
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਧੰਨਵਾਦ। ਲੋਕਾਂ ਨੇ ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ।
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਧੰਨਵਾਦ।